ਦੇਖੋ ਦੇਖੋ ਇਲੈਕਸ਼ਨ ਬਹੁਤ ਜ਼ਿਆਦਾ ਲੇਟ ਆ। ਇਹ ਫਗਵਾੜੇ 'ਚ ਤਾਂ ਪੰਜ ਸਾਲ ਡਿਲੇ ਆ, ਇੱਥੇ ਵੀ ਕਈ ਮਹੀਨਿਆਂ ਤੋਂ ਡਿਲੇ ਸੀ। ਸੁਪਰੀਮ ਕੋਰਟ ਦੇ ਅ, ਧੱਕੇ ਦੇ ਨਾਲ ਇਹ ਇਲੈਕਸ਼ਨ ਪੰਜਾਬ ਸਰਕਾਰ ਕਰਾ- ਕਰਾਉਣ ਲੱਗੀ ਹੈ ਔਰ ਉਹਨਾਂ ਨੂੰ ਫਿਰ ਵੀ ਆਪਣੇ ਆਪ ਤੇ ਇੰਨਾ ਭਰੋਸਾ ਨਹੀਂ, ਇੱਕ ਦਿਨ ਦਿੱਤਾ ਸਿਰਫ ਨੋਮੀਨੇਸ਼ਨ ਨੂੰ, ਕਿਉਂਕਿ ਤਿੰਨ ਸਾਲਾਂ ਦੇ ਵਿੱਚ ਉਹਨਾਂ ਨੇ ਕਿਤੇ ਪੰਜਾਬ ਦੇ ਵਿੱਚ ਕੁਝ ਨਹੀਂ ਕੀਤਾ, ਲੁਧਿਆਣੇ 'ਚ ਕੁਝ ਨਹੀਂ ਕੀਤਾ। ਸਾਰੀਆਂ ਸਮੱਸਿਆਵਾਂ ਵਧੀਆਂ ਹੀ ਆ ਅੱਗੇ ਨਾਲੋਂ। ਨਸ਼ੇ ਹੋ ਗਏ, ਗੈਂਗ ਵਾਰਸ ਹੋ ਗਈਆਂ। ਲ- ਅ- ਅੱਗੇ ਵੀ ਖੋਹ ਖਿੱਚ ਤਾਂ ਹੁੰਦੀ ਸੀਗੀ, ਚੋਰੀਆਂ ਹੁੰਦੀਆਂ ਸੀ, ਪਰ ਐ ਨਹੀਂ ਹੈਗਾ ਵੀ ਬੈਠੇ ਤੇ ਗੋਲੀ ਮਾਰ ਕੇ ਦੁਕਾਨ ਤੋਂ ਕੋਈ ਲੁੱਟ ਕੇ ਲੈ ਗਿਆ। ਜਿੰਨੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਆ। ਸੋ ਮੈਂ ਬੇਨਤੀ ਕਰੂੰਗਾ ਕਿ ਜਿਸ ਤਰ੍ਹਾਂ ਤੁਸੀਂ ਲੋਕ ਸਭਾ ਦੇ ਵਿੱਚ ਛਿਆਹਠ ਵਾਰਡਾਂ ਦੇ ਵਿੱਚ ਲੀਡ ਦਿੱਤੀ ਸੀ ਬੀਜੇਪੀ ਨੂੰ, ਇਸ ਵਾਰੀ ਆਓ ਆਪਾਂ ਬੀਜੇਪੀ ਦਾ ਇੱਥੇ ਕੌਂਸਲਰ ਸਾਰੇ ਜਿਤਾਈਏ। ਮੈਂ ਇੱਧਰ ਪਝੱਤਰ ਨੰਬਰ ਵਾਰਡ 'ਚ ਆਇਆ ਹੈਗਾ। ਭੈਣ ਸਾਡੀ ਗੁਰਮੀਤ ਜੀ ਨੀਟੂ ਭਾਜੀ ਦੀ ਵਾਈਫ ਹੈਗੇ ਆ ਸਾਡੇ ਗੁਰਦੀਪ ਨੀਟੂ ਜੀ ਦੀ, ਤੇ ਉਹਨਾਂ ਵਾਸਤੇ ਅਸੀਂ ਵੋਟਾਂ ਮੰਗਣ ਆਏ ਹਾਂ। ਗਲੀ ਗਲੀ 'ਚ ਅਸੀਂ ਜਾ ਰਹੇ ਹਾਂ ਔਰ ਪਿੱਛੇ ਦੇਖੋ ਤੁਸੀਂ ਕਿੰਨਾ ਜ਼ਿਆਦਾ ਇਹਨਾਂ ਦੇ ਪਰਿਵਾਰ ਦੇ ਨਾਲ, ਭੈਣ ਹੋਣਾਂ ਦੇ ਨਾਲ, ਨੀਟੂ ਜੀ ਹੋਣਾਂ ਦੇ ਨਾਲ ਲੋਕਾਂ ਦਾ ਪਿਆਰ ਦਰਸਾ ਰਿਹਾ ਆ। ਇਸ ਵਾਰਡ 'ਚੋਂ ਜਿੱਤ ਪੱਕੀ ਨਜ਼ਰ ਆਉਂਦੀ ਆ, ਦਿਸਦੀ ਆ। ਮੈਂ ਲੋਕਾਂ ਨੂੰ ਤੁਹਾਡੇ ਚੈਨਲ ਤੋਂ ਅ, ਅਪੀਲ ਵੀ ਕਰੂੰਗਾ ਕਿ ਇੱਥੇ ਮੇਅਰ ਜਿਹੜਾ ਹੈਗਾ ਉਹ ਵੀ ਆਪਾਂ ਭਾਜਪਾ ਦਾ ਬਣਾਈਏ, ਤਾਂ ਕਿ ਸੈਂਟਰ ਦੀਆਂ ਜਿੰਨੀਆਂ ਗ੍ਰਾਂਟਾਂ ਹੈਗੀਆਂ, ਜਿੱਡੇ ਵੱਡੇ ਵੱਡੇ ਪ੍ਰੋਜੈਕਟ ਆ, ਚਾਹੇ ਸਮਾਰਟ ਸਿਟੀ ਦਾ, ਚਾਹੇ ਐਡੇ ਐਡੇ ਫਲਾਈਓਵਰਸ ਬਣੇ ਆ, ਗੰਦੇ ਨਾਲੇ ਤੇ ਹੋਰ ਪੀਣ ਵਾਲੇ ਪਾਣੀ, ਬਹੁਤ ਸਮੱਸਿਆਵਾਂ। ਉਹ ਪੰਜਾਬ ਸਰਕਾਰ ਕੋਲ ਤਾਂ ਤਨਖਾਹਾਂ ਦੇਣ ਜੋਗੇ ਪੈਸੇ ਹੈ ਨਹੀਂ। ਤਿੰਨ ਸਾਲਾਂ 'ਚ ਨਾ ਇਹਨਾਂ ਦੀ ਨੀਤ ਹੈਗੀ ਆ, ਨਾ ਕੋਈ ਇਹਨਾਂ ਕੋਲ ਨੀਤੀ ਆ, ਨਾ ਕੋਈ ਫੰਡ ਆ। ਸੋ ਇਹ ਸੈਂਟਰ ਗੌਰਮੈਂਟ ਹੀ ਕਰ ਸਕਦੀ ਹੈ। ਸੋ ਮੈਂ ਅਪੀਲ ਕਰਦਾ ਕਿ ਇੱਕੀ ਤਰੀਕ ਨੂੰ ਕਮਲ ਦੇ ਨਿਸ਼ਾਨ ਦੇ ਉੱਤੇ ਮੋਹਰਾਂ ਲਾ ਕੇ ਭਾਜਪਾ ਦੇ ਸਾਰੇ ਕੈਂਡੀਡੇਟਸ ਨੂੰ ਜਿਤਾ ਕੇ ਇੱਥੋਂ ਦਾ ਮੇਅਰ ਭਾਜਪਾ ਦਾ ਬਣਾਓ, ਕਾਰਪੋਰੇਸ਼ਨ ਭਾਜਪਾ ਦੀ ਹੋਊਗੀ। ਤਾਂ ਅਸੀਂ ਜਿੱਥੋਂ ਪੈਸੇ ਆ ਸਕਦੇ ਉਹ ਸੈਂਟਰ ਤੋਂ ਪੈਸੇ ਲਿਆ ਕੇ ਮੋ- ਇਸ ਲੁਧਿਆਣੇ ਨੂੰ ਮੁੜ ਕੇ ਉੱਦਾਂ ਦੀ ਇਹਦੀ ਆਨ ਬਾਨ ਸ਼ਾਨ ਬਹਾਲ ਕਰਾਈਏ, ਜਿੱਦਾਂ ਇਹ ਪੰਜਾਬ ਦਾ ਮਾਨਚੈਸਟਰ ਪਹਿਲਾਂ ਗਿਣਿਆ ਜਾਂਦਾ ਸੀ।
ਦੇਖੋ, ਦੋ ਦਿਨ ਵੀ ਸਾਡੇ ਲਈ ਬਹੁਤ ਹੈ, ਦੋ ਘੰਟੇ ਵੀ ਸਾਡੇ ਲਈ ਬਹੁਤ ਹੈ, ਪਰ ਆਹ ਜਿਹੜੀਆਂ ਭੈਣਾਂ ਸੈਂਕੜਿਆਂ ਦੀ ਤਾਦਾਦ ਵਿੱਚ ਚੱਲ ਰਹੀਆਂ ਨੇ, ਤੁਸੀਂ ਇਹ ਗੱਲ ਉਹਨਾਂ ਨੂੰ ਪੁੱਛਣੀ ਸੀ ਕਿ ਕੀ ਭੈਣਾਂ, ਤੁਹਾਨੂੰ ਜਿਹੜਾ ਇੱਕ ਇੱਕ ਹਜ਼ਾਰ ਰੁਪਈਆ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ, ਤੁਹਾਨੂੰ ਮਿਲ ਗਿਆ? ਤੇ ਜਦੋਂ ਉਹਨਾਂ ਨੇ ਇੱਕ ਇੱਕ ਹਜ਼ਾਰ ਰੁਪਈਆ ਨਹੀਂ ਪਾਇਆ, ਨਸ਼ਾਖੋਰੀ ਖਤਮ ਨਹੀਂ ਕੀਤੀ, ਜਿਹੜੇ ਪੜ੍ਹਾਈ ਵਾਸਤੇ ਬੱਚਿਆਂ ਦਾ ਉਹਨਾਂ ਨੇ ਕਿਹਾ ਸੀ ਕਿ ਅਸੀਂ ਬਹੁਤ ਕੁਛ ਕਰਾਂਗੇ, ਸਕੂਲ ਬਣਾਵਾਂਗੇ, ਸੀਨੀਅਰ ਸਿਟੀਜ਼ਨ ਬਣਾਵਾਂਗੇ, ਇਹਨਾਂ ਨੇ ਕੁਛ ਨਹੀਂ ਕੀਤਾ। ਅੱਜ ਛੱਤੀ ਮਹੀਨੇ ਹੋ ਗਏ, ਛੱਤੀ ਹਜ਼ਾਰ ਰੁਪਈਆ ਪਹਿਲਾਂ ਭੈਣਾਂ ਨੂੰ ਦੇਣ, ਫਿਰ ਵੋਟ ਮੰਗਣ ਦੇ ਹੱਕਦਾਰ ਹੈਗੇ ਆ। ਤੇ ਨਾ ਇਹਨਾਂ ਛੱਤੀ ਹਜ਼ਾਰ ਦੇਣਾ ਤੇ ਨਾ ਇਹਨਾਂ ਨੂੰ ਵੋਟ ਮਿਲਦੀ ਆ। ਵਿਕਾਸ ਜਿਹੜਾ ਅਸੀਂ ਕਰਾਇਆ, ਸਾਡਾ ਵਿਕਾਸ ਮੂੰਹੋਂ ਬੋਲਦਾ। ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਚੱਲ ਜਾਓ, ਅੱਜ ਜਿਹੜੀ ਗਲੀ 'ਤੇ ਖੜ੍ਹੇ ਆ, ਆ ਸਾਡੇ ਨੂਰੀ ਭਾਬੀ ਜੀ ਸਾਡੇ ਨਾਲ ਨੇ। ਇਹ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਤੋਂ ਲੈ ਕੇ ਮ- ਵਾਰਡ ਤੋਂ ਲੈ ਕੇ ਮੰਡਲ, ਮੰਡਲ ਤੋਂ ਲੈ ਕੇ ਜ਼ਿਲ੍ਹਾ, ਜ਼ਿਲ੍ਹੇ ਤੋਂ ਲੈ ਕੇ ਪੰਜਾਬ ਤੱਕ ਇਹ ਰਹੇ ਆ ਤੇ ਇਹਨਾਂ ਨੇ ਸਾਰਾ ਕੁਛ ਇਹਨਾਂ ਨੂੰ ਪਤਾ। ਇਹ ਆਪ ਵੀ ਇਲੈਕਸ਼ਨ ਲੜ ਚੁੱਕੇ ਆ ਤੇ ਇਹਨਾਂ ਨੂੰ ਪਤਾ ਕਿ ਵਿਕਾਸ ਕਿਹਨੇ ਕਰਾਇਆ। ਸਾਰੀਆਂ ਗਲੀਆਂ ਜਿੰਨੀਆਂ ਵੀ ਨੇ, ਸਾਰੀਆਂ ਪੱਕੀਆਂ ਕਰਾਈਆਂ ਨੇ, ਸ- ਸੀਵਰੇਜ ਸਿਸਟਮ ਠੀਕ ਕਰਾਇਆ, ਹਰ ਚੀਜ਼ ਦਾ ਸਿਸਟਮ ਜਿਹੜਾ ਅਸੀਂ ਅੱਗੇ ਵੀ ਵਧੀਆ ਕਰਾਵਾਂਗੇ, ਵਿਕਾਸ ਕਰਾਂਗੇ। ਵਿਕਾਸ ਕੀਤਾ ਹੈ, ਵਿਕਾਸ ਕਰਾਂਗੇ, ਅੱਗੋਂ ਵੀ ਕਰਾਂਗੇ। ਸਾਡਾ ਇਹੀ ਹੈ ਮੰਤਵ, ਅਸੀਂ ਵਿਕਾਸ ਨੂੰ ਲੈ ਕੇ ਚੱਲਦੇ ਹਾਂ। ਉਹ ਚੱਲਦੇ ਆ ਕਿ ਜੇ ਸਾਨੂੰ ਤੁਸੀਂ ਵੋਟ ਨਾ ਪਾਈ, ਤੁਹਾਨੂੰ ਅਸੀਂ ਆਹ ਕਰਾ ਦਿਆਂਗੇ, ਜੇ ਤੁਸੀਂ ਵੋਟ ਨਾ ਪਾਈ, ਅਸੀਂ ਤੁਹਾਨੂੰ ਤੁਹਾਡੇ ਕੋਲੋਂ ਆਹ ਖੋਹ ਲਾਂਗੇ। ਇਹ ਚੀਜ਼ਾਂ ਜਿਹੜੀਆਂ ਨੇ ਬੇਬੁਨਿਆਦ ਆ। ਮੈਂ ਲੋਕਾਂ ਨੂੰ ਅਪੀਲ ਕਰਦਾ, ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਇਹਨਾਂ ਨੇ ਇੱਕੀ ਤਰੀਕ ਸ਼ਾਮ ਪੰਜ ਵਜੇ ਤੋਂ ਬਾਅਦ ਖੁਦ ਆਪ ਹੀ ਡਰ ਜਾਣਾ ਤੇ ਇਹਨਾਂ ਨੇ ਸੋਚਣਾ ਕਿ ਹੁਣ ਸਾਡੇ ਪੱਲੇ ਕੁਛ ਰਿਹਾ ਨਹੀਂ ਗਾ। ਇਹ ਜਿਹੜਾ ਮੇਅਰ ਹੈ ਭਾਰਤੀ ਜਨਤਾ ਪਾਰਟੀ ਦਾ ਬਣ ਗਿਆ ਤੇ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਏਗੀ, ਨਗਰ ਨਿਗਮ ਦੇ ਵਿੱਚ ਵੀ, ਪੰਜਾਬ ਦੇ ਵਿੱਚ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਤੇ ਜਲੰਧਰ, ਇੱਥੇ ਅਸੀਂ ਆਪਣੇ ਮੇਅਰ ਬਣਾਵਾਂਗੇ। ਸਾਨੂੰ ਕੋਈ ਕਿਸੇ ਕਿਸਮ ਦਾ ਨਹੀਂ ਆ। ਪਰ ਮੈਂ ਨਾਲ ਇਹ ਵੀ ਦੱਸਣਾ ਚਾਹੁੰਦਾ, ਜਿਹੜੀ ਗੁੰਡਾਗਰਦੀ ਕਰਦੇ ਆ, ਉਹ ਕੱਲ੍ਹ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਤੇ ਜਦੋਂ ਰਵਨੀਤ ਸਿੰਘ ਬਿੱਟੂ ਜੀ ਆ ਰਹੇ ਆ, ਆ ਭੈਣਾਂ ਦਾ ਕਾਫਲਾ ਜਾ ਰਿਹਾ ਤੇ ਜਿਹੜਾ ਸਾਡਾ ਆਪੋਜੀਟ ਕੈਂਡੀਡੇਟ ਆ, ਉਹਦਾ ਮੁ- ਲੜਕਾ ਇਕੱਲਾ ਆ ਕੇ ਵਿੱਚ ਖੜ੍ਹ ਜਾਵੇ ਤੇ ਵੀਡੀਓ ਬਣਾਉਣ ਲੱਗ ਜਾਵੇ, ਇਹ ਕੀ ਦਰਸਾਉਂਦਾ? ਅਰੇ ਬਈ, ਅਗਰ ਉਹਨਾਂ ਦੀ ਕੋਈ ਰੈਲੀ ਆ ਰਹੀ ਹੈ, ਨਿਕਲ ਰਹੀ ਹੈ, ਅਸੀਂ ਖੁਦ ਹੀ ਗਲੀ ਦੂਸਰੀ ਜਿਹੜੀ ਆ ਚਲੇ ਜਾਂਦੇ ਹਾਂ। ਪਰ ਇੱਕ ਵਾਰੀ ਉਹਨਾਂ ਨੇ ਉੱਥੇ ਆ ਕੇ ਇਕੱਲੇ ਖੜ੍ਹੇ ਕਰਕੇ, ਖੜ੍ਹੇ ਹੋ ਕੇ ਇੱਕ ਤਾਂ ਆਪਣਾ ਕਸੂਰ ਕੀਤਾ ਉਹਨਾਂ ਨੇ, ਦੂਜਾ ਜਾ ਕੇ ਕੰਪਲੇਂਟ ਲਿਖਾਤੀ। ਉਸ ਤੋਂ ਬਾਅਦ ਪ੍ਰੇਮ ਚੱਕੀ ਵਾਲੇ ਪਾਸੇ ਅਸੀਂ ਮੀਟਿੰਗ 'ਤੇ ਜਾ ਰਹੇ ਸੀ, ਫੇਰ ਆ ਕੇ ਸਾਹਮਣੇ ਖੜ੍ਹ ਗਏ। ਇਹਨਾਂ ਕੋਲ ਹੁਣ ਮੈਨੂੰ ਲੱਗਦਾ ਜਨਤਾ ਜਿਹੜੀ ਹੈ ਬੜੀ ਜਨਾਰਦਨ ਹੈ, ਉਹ ਸਮਝ ਚੁੱਕੀ ਹੈ ਕਿ ਇਹਨਾਂ ਦੀਆਂ ਕੁਝ ਕਾਰਵਾਈਆਂ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ। ਤੇ ਇਸ ਕਰਕੇ ਵੀ ਸਾਨੂੰ ਤਾਂ ਇਹੀ ਆ ਕਿ ਆ ਜਿਹੜੀਆਂ ਭੈਣਾਂ ਦਾ ਸਹਿਯੋਗ ਮਿਲ ਰਿਹਾ, ਮਹੱਲੇ ਦਾ ਸਹਿਯੋਗ ਮਿਲ ਰਿਹਾ, ਇਹ ਵਾਰਡ ਜਿਹੜਾ ਬੜੀ ਵੱਡੀ ਲੀਡ ਨਾਲ ਜਿੱਤਾਂਗੇ। ਪਹਿਲਾਂ ਵੀ ਦੇਖੋ, ਲੋਕਾਂ ਨੇ ਸਾਡੇ ਤੇ ਭਰੋਸਾ ਜਤਾਇਆ। ਜੇ ਸਾਡੇ ਤੇ ਇੰਨੀ ਵਾਰੀ ਸਾਨੂੰ ਜਿਤਾਇਆ, ਇਹ ਭਰੋਸਾ ਲੋਕਾਂ ਦਾ ਅਸੀਂ ਤੋੜਨਾ ਥੋੜ੍ਹੀ ਆ। ਅਸੀਂ ਤਾਂ ਉਹਨਾਂ ਦਾ ਮੁੱਲ ਮੋੜਨਾ। ਉਹ ਮੁੱਲ ਕਿਹਦੇ ਨਾਲ ਮੋੜਨਾ? ਕੋਈ ਪੈਸੇ ਨਾਲ ਨਹੀਂ ਮੋੜਨਾ, ਵਿਕਾਸ ਕਰਕੇ ਮੋੜਨਾ, ਤੇ ਵਿਕਾਸ ਕਰਕੇ ਅਸੀਂ ਇਹਨਾਂ ਦਾ ਮੁੱਲ ਮੋੜਾਂਗੇ। ਜੋ ਸਾਡੀ ਜਨਤਾ ਕਹੇਗੀ, ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ।
ਵਾਰਡ ਨੰਬਰ ਪਚੱਤਰ, ਗੁਰਮੀਤ ਕੌਰ ਨੀਟੂ।
ਅੱਛਾ, ਕਿੱਦਾਂ ਦਾ ਮਾਹੌਲ ਹੈ? ਅੱਜ ਚੌਥੀ ਵਾਰੀ, ਪੰਜਵੀਂ ਵਾਰੀ ਨਾਲ
ਇਹ ਮਾਹੌਲ ਦਿਖਾਣਾ ਨਹੀਂ, ਬਹੁਤ ਜ਼ਿਆਦਾ ਅੱਛਾ ਚੱਲ ਰਿਹਾ ਹੈਗਾ।
ਕਿੱਦਾਂ ਲੋਕੀ ਪਿਆਰ ਕਰ ਰਹੇ?
ਬਹੁਤ ਪਿਆਰ ਕਰ ਰਹੇ ਨੇ।
ਲੋਕਾਂ ਦੇ ਕਹਿਣਾ ਵੀ ਇੱਥੇ ਵਿਕਾਸ ਦੇ ਕੰਮ ਬਹੁਤ ਵਧੀਆ ਤੁਸੀਂ ਕਰਾ ਚੁੱਕੇ ਅੱਗੇ ਵੀ, ਤੇ ਹੋਰ ਵੀ ਚਾਹੁੰਦੇ ਆ।
ਅਸੀਂ ਅੱਜ ਵੀਹ ਸਾਲ, ਤੀਹ ਸਾਲ ਤੋਂ ਵਿਕਾਸ ਹੀ ਕਰਾ ਰਹੇ ਸੀਗੇ, ਅੱਜ ਕੋਈ ਨਵਾਂ ਨਹੀਂ ਕਰਾਉਣ ਲੱਗੇ।
ਕਿੱਦਾਂ ਦੇ ਕੰਮ ਕਰਾ ਚੁੱਕੇ ਹੁਣ ਤੱਕ?
ਬਹੁਤ ਵਧੀਆ ਕਰਾਏ ਜੀ।
ਟਿਊਬਵੈੱਲ ਟੂਬਵੈੱਲ ਨਵੇਂ ਸਾਰੇ ਹੀ, ਲਾਈਟਾਂ ਲੂਟਾਂ?
ਸਾਰਾ ਸਾਰਾ ਲਾਈਟਾਂ ਸਾਰੀਆਂ, ਸਾਰੀਆਂ ਸੜਕਾਂ, ਸਾਰੀਆਂ ਗਲੀਆਂ, ਪਾਣੀ, ਟਿਊਬਵੈੱਲ, ਹਰ ਚੀਜ਼ ਦਾ।
ਅੱਛਾ, ਹੁਣ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ ਇੱਕੀ ਤਰੀਕ ਆ
ਮੈਂ ਇਹੀ ਕਹੂੰਗੀ, ਜਿਵੇਂ ਭੈਣਾਂ ਮੇਰੇ ਨਾਲ ਤੁਰ ਰਹੀਆਂ ਨੇ, ਗੱਜ ਵੱਜ ਕੇ ਇੰਨੀਆਂ ਵੋਟ ਪਾਉਣ ਕਿ ਮੈਂ ਅੱਗੋਂ ਵੀ ਵਧਣ ਜੋਗਾ ਹੋ ਜਾਵਾਂ।
ਮੇਰਾ ਨਾਮ ਨੂਰੀ ਕਾਲੜਾ ਜੀ।
ਇਹ ਕੀ ਕਹਿਣਾ ਚਾਹੋਗੇ, ਬੀਬੀ ਜੀ ਅੱਜ ਆਏ ਆ ਇੱਥੇ, ਕੀ ਕਹਿਣਾ ਚਾਹੋਗੇ?
ਮੇਰੇ ਹਰਮਨ ਪਿਆਰੇ ਭਾਬੀ ਜੀ, ਜਿਹੜੇ ਸਦਾ ਤੋਂ ਸੇਵਾ ਕਰਦੇ ਆ ਰਹੇ ਨੇ, ਹੁਣ ਵੀ ਇਹਨਾਂ ਨੂੰ ਵੱਧ ਚੜ੍ਹ ਕੇ ਇਹਨਾਂ ਨੂੰ ਮੌਕਾ ਦਿਓ ਤਾਂ ਕਿ ਤੁਹਾਡੀ ਸੇਵਾ ਦੇ ਕਰ।
ਕਿੱਦਾਂ ਦੇ ਕੰਮ ਕਰ ਚੁੱਕੇ ਇਲਾਕੇ ਦੇ ਵਿੱਚ?
ਬਹੁਤ ਸਾਰੇ ਸਾਰੇ ਕੰਮ ਕਰਦੇ ਨੇ, ਜਿਹੜਾ ਜਿਹੜਾ ਵੀ ਚਲਾ ਜਾਵੇ ਨਾ ਨਹੀਂ ਕਰਦੇ ਕਿਸੇ ਗੱਲ ਤੋਂ।
ਵਧੀਆ ਕੰਮ ਕਰ ਰਹੇ ਇਲਾਕੇ ਤੁਸੀਂ ਚਾਹੁੰਦੇ ਵੀ ਇੱਦਾਂ ਦੁਬਾਰਾ ਰਿਪੀਟ ਹੋਣੇ ਚਾਹੀਦੇ ਕੌਂਸਲਰ?
ਹਾਂਜੀ ਹਾਂਜੀ, ਬਹੁਤ ਵਧੀਆ ਕਰ ਰਹੇ ਨੇ। ਹਾਂਜੀ ਹਾਂਜੀ, ਹੋਣੇ ਚਾਹੀਦੇ ਨੇ।
ਆਪਣੇ ਭਾਈਚਾਰੇ ਨੂੰ ਕੀ ਅਪੀਲ ਕਰਨਾ ਚਾਹੋਗੇ, ਵੋਟਰਾਂ ਇਹਨਾਂ ਨੂੰ ਪਾਓ?
ਮੈਂ ਤਾਂ ਇਹਨਾਂ ਨੂੰ ਕਹਾਂਗੀ ਸਾਰੇ ਭੈਣਾਂ ਭਰਾਵਾਂ ਨੂੰ ਕਿ ਮੇਰੇ ਭਾਬੀ ਜੀ ਜਿਤਾਓ, ਵੱਧ ਚੜ੍ਹ ਕੇ ਵੋਟਾਂ ਪਾਓ।
ਹਾਂਜੀ ਹਾਂਜੀ, ਬਹੁਤ ਚੰਗਾ ਲੱਗ ਰਿਹਾ ਹੈਗਾ। ਅਸੀਂ ਸਾਰੀਆਂ ਭੈਣਾਂ ਚਾਚਾ ਨੀਟੂ ਜੀ ਦੇ ਨਾਲ ਖੜ੍ਹੇ ਹੈਗੇ, ਸਾਰੀਆਂ ਭੈਣਾਂ ਸਾਰੀ ਸਤਿਕਾਰ ਨਾਲ ਅਸੀਂ ਆ ਰਹੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਸ ਵੱਧ ਤੋਂ ਵੱਧ ਕੰਮ ਹੋਣਾ ਚਾਹੀਦਾ ਕੁੜੀਆਂ ਵਾਸਤੇ, ਬੱਚਿਆਂ ਵਾਸਤੇ, ਪੂਰੇ ਆਪਣੇ ਮੁਹੱਲੇ ਵਾਸਤੇ। ਸਭ ਵੱਧ ਤੋਂ ਵੱਧ ਕੰਮ ਸਾਨੂੰ ਚਾਚਾ ਨੀਟੂ ਜੀ ਦੇਣਗੇ ਅਤੇ ਅਸੀਂ ਉਹਨਾਂ ਦੇ ਨਾਲ ਹੀ ਖੜ੍ਹੇ ਹਾਂ।
ਕਿੱਦਾਂ ਦੇ ਕੰਮ ਹੋਏ ਇਲਾਕੇ ਦੇ ਵਿੱਚ?
ਇਲਾਕੇ ਵਿੱਚ ਕੰਮ ਜਿਹੜੇ ਸਾਡੇ ਹੋਏ ਨੇ, ਉਹ ਵਧੀਆ ਹੀ ਹੋਏ ਨੇ ਅਤੇ ਅੱਗੇ ਵੀ ਅਸੀਂ ਚਾਹੁੰਦੇ ਹਾਂ ਚਾਚਾ ਨੀਟੂ ਵਧੀਆ ਹੀ ਕਰੂਗਾ।
ਕਿੱਦਾਂ ਲੱਗਾ ਉਹਨਾਂ ਦੀ ਵਾਈਫ ਵੀ ਨਾਲ ਅੱਜ?
ਹਾਂਜੀ, ਚਾਚੀ ਆਏ ਨੇ ਅਤੇ ਉਹਨਾਂ ਦੇ ਨਾਲ ਵੀ ਅਸੀਂ ਖੜ੍ਹੇ ਹਾਂ ਅਤੇ ਅਸੀਂ ਉਹਨਾਂ ਦੇ ਨਾਲ ਵੀ ਸਤਿਕਾਰ ਕਰਦੇ ਹਾਂ ਚਾਚੀ ਨਾਲ, ਅਤੇ ਅਸੀਂ ਗੁਰਮੀਤ ਜੀ ਨੂੰ ਵੀ ਕਹਿੰਦੇ ਹਾਂ ਵੱਧ ਤੋਂ ਵੱਧ ਸਾਡੀ ਕੁੜੀਆਂ ਦਾ ਵੀ ਸੁਣਵਾਈ ਹੋਵੇ। ਅੱਗੇ ਜਿਹੜੇ ਨਸ਼ੇ ਪੱਤੇ ਕਰਦੇ ਨੇ ਮੁੰਡੇ, ਉਹਨਾਂ ਨੂੰ ਵੀ ਛੁੱਟੇ, ਨਸ਼ਾ ਪੱਤਾ ਵੀ ਮੁਹੱਲੇ ਵਿੱਚੋਂ ਨਿਕਲਿਆ ਜਾਵੇ ਅਤੇ ਵੱਧ ਤੋਂ ਵੱਧ ਕੰਮ ਹੋਣਾ ਚਾਹੀਦਾ ਹੈਗਾ।
ਤੁਹਾਡਾ ਭਾਈਚਾਰਾ ਨਾਲ ਖੜਦਾ ਹਰ ਸਾਲ ਹਰ ਹਰ
ਹਾਂਜੀ ਹਾਂਜੀ, ਨਾਲ ਹੀ ਖੜ੍ਹਦੇ ਨੇ ਸਾਰੇ, ਨਾਲ ਹੀ ਸਾਰੇ ਖੜ੍ਹਦੇ ਨੇ, ਹਾਂਜੀ।
साथ हम जिताना चाहते हैं, पंजाब में मोदी जी को लेके आना चाहते हैं।
इलाके में काम कैसे हुए हैं यहाँ?
बहुत अच्छे हुए हैं, हर काम इन्होंने अच्छे ही करवाए हैं, बहुत अच्छे काम करवाए नीटू जी ने।
आप चाहते हैं ऐसे काउंसलर रिपीट हो?
हाँ जी, नीटू जी ने बहुत अच्छे काम करवाए हमारे पंजाब में। अब हमारी पूरी पंजाब की टीम इनके साथ ही है, हम इनको ही वोट देंगे।
अपने भाईचारे को भाईचारे को क्या कहना चाहेंगे? अपने भाईचारे को भी वोट इनको डालनी चाहिए?
हाँ जी, हाँ जी, जो भी है हमारे भाईचारे सभी फूल फूल को ही वोट देंगे।